ਲੈ ਹਾਂ, ਸਿਲੰਡਰ ਵੇਚ ਕੇ ਕੱਪੜੇ ਤੇ ਆ ਗਏ ਆ, ਸਿਲੰਡਰ ਕਿਤੇ ਫੇਰ ਆ ਜਾਊਗਾ। ਨਾਲੇ ਸਿਲੰਡਰ ਆਪਾਂ ਕਰਨਾ ਕੀ ਆ ਜਦੋਂ ਆਪਾਂ ਚਲੀ ਬੰਬੇ ਜਾਣਾ। ਹੁਣ ਤੇ ਬਸ ਬੰਬੇ ਜਾਣ ਦਾ ਕਿਰਾਇਆ ਮਿਲ ਜੇ ਨਾ ਕਿਤੇ, ਵੇਖੀ ਮੈਂ ਫਿਲਮਾਂ ਦੇ ਦੰਦੇ ਲਾ ਦੂੰ ਦੰਦੇ।
ਭਗਤਾ ਘਰੇ ਹੀ ਐ।
ਲੈ ਹਾਂ, ਬਾਬਿਆਂ ਦੀ ਕਿਰਪਾ ਨਾਲ ਪਹੁੰਚ ਜਾਂਗੇ ਹੁਣ ਬੰਬੇ। ਆ ਜਾ ਬਾਬਾ, ਲੰਘ ਗਿਆ।
ਬਾਬਿਆਂ ਨੂੰ ਦਾਲ ਆਟਾ ਮਾਇਆ ਦੀ ਸੇਵਾ ਪਾ ਭਗਤਾ।
ਹੁਕਮ ਕਰ ਬਾਬਾ, ਚਾਹੀਦਾ ਕੀ? ਦੰਦੇ ਲਾ ਦਾਂਗੇ ਦੰਦੇ।
ਭਗਤਾ ਦੰਦੇ ਰਹਿਣ ਦੇ, ਜੋ ਤਿਲ ਫੁੱਲ ਭੇਟਾ ਪਾਏਗਾ ਬਾਬੇ ਉਹਦੇ 'ਚ ਹੀ ਖੁਸ਼ ਹੋ ਜਾਣਗੇ।
ਉਹ ਖੁਸ਼ ਕਰਕੇ ਹੀ ਤੋਰਾਂਗੇ ਬਾਬਾ ਤੈਨੂੰ। ਤੂੰ ਵੀ ਦਿਖਾ ਕੋਈ ਜੜੀ ਬੂਟੀ, ਵੇਖੀਏ ਬਾਬੇ ਕਿੰਨੀ ਕਰਨੀ ਵਾਲੇ ਆ।
ਬਹਿ ਜਾ ਭਗਤਾ, ਫਿਰ ਤੈਨੂੰ ਦਿਖਾਉਨੇ ਆ ਜੜੀ ਬੂਟੀਆਂ। ਭਗਤਾ ਤੈਨੂੰ ਦਵਾਈਆਂ ਦਿਖਾਉਨੇ ਆ।
ਇਹ 'ਚ ਵੀ ਦਵਾਈਆਂ ਹੀ ਆ ਬਾਬਾ?
ਨਾ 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 ਭਗਤਾ, ਇਹਨੂੰ ਹੱਥ ਨਹੀਂ ਲਾਣਾ, ਬੜਾ ਜ਼ਹਿਰੀਲਾ ਨਾਗ ਅਜੇ ਤਾਜ਼ਾ ਫੜਿਆ ਏ, ਇਹਦਾ ਮੈਂ ਜ਼ਹਿਰ ਨਹੀਂ ਕੱਢਿਆ। ਜੇ ਇਹਨੇ ਡੱਸ ਲਿਆ ਤੇ ਬੜਾ ਔਖਾ ਹੋ ਜੂ। ਤੈਨੂੰ ਦਵਾਈਆਂ ਦਿਖਾਉਨੇ ਆ। ਭਗਤਾ ਆ ਦਵਾਈ ਦੀਆਂ ਕਿਤੇ ਦੋ ਗੋਲੀਆਂ ਤੂੰ ਨਰਨੇ ਕਾਲਜੇ ਖਾ ਲੇ ਨਾ, ਲੋਹੇ ਵਰਗਾ ਸਰੀਰ ਹੋ ਜੂ ਤੇਰਾ। ਅਠਾਰਾਂ ਅਠਾਰਾਂ ਘੰਟੇ ਕੰਮ ਕਰੇਗਾ, ਥਕਾਵਟ ਤੇਰੇ ਨੇੜੇ ਨਹੀਂ ਆਉਣੀ। ਇਹ ਗੋਲੀਆਂ ਮੇਰੇ ਕੋਲ ਅਮਰੀਕਾ ਆਸਟ੍ਰੇਲੀਆ ਵਾਲੇ ਲੈ ਕੇ ਜਾਂਦੇ ਆ।
ਕੀ ਗੱਲ ਬਾਬਾ, ਕੈਨੇਡਾ ਨਹੀਂ ਲੈ ਕੇ ਜਾਂਦੇ?
ਨਹੀਂ ਭਗਤਾ, ਕੈਨੇਡਾ 'ਚ ਅਠਾਰਾਂ ਅਠਾਰਾਂ ਘੰਟੇ ਕੰਮ ਕਿਹਨੂੰ ਮਿਲਦਾ? ਉੱਥੇ ਹਜੇ ਕੰਮ ਦੇ ਮੰਦੇ ਆ। ਉੱਥੇ ਗੋਲੀਆਂ ਖਾ ਕੇ ਬੱਚੇ ਆਪਸ 'ਚ ਲੜਦੇ ਆ, ਉਲਾਮੇ ਫਿਰ ਬਾਬਿਆਂ ਨੂੰ ਆਉਂਦੇ ਆ।
ਠੀਕ ਆ ਠੀਕ ਆ। ਆ ਸਾਰੀਆਂ ਦਵਾਈਆਂ ਹੀ ਆ ਬਾਬਾ ਇਹ? ਆ ਵੀ ਬਾਬਾ ਦਵਾਈ ਆ?
ਨਾ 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 ਭਗਤਾ, ਇਹ ਦਵਾਈ ਨੂੰ ਨਹੀਂ ਛੇੜਨਾ ਭਗਤਾ, ਇਹ ਬੜੀ ਜ਼ਹਿਰੀਲੀ ਦਵਾਈ ਏ। ਬੜੇ ਖਤਰਨਾਕ ਜੰਗਲਾਂ ਦੀਆਂ ਜ਼ਹਿਰੀਲੀਆਂ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਐ। ਇਹਦੀਆਂ ਦੋ ਬੂੰਦਾਂ ਜੈ ਨਾਥਾਂ ਦੀ ਕਹਿ ਕੇ ਕਿਸੇ ਨੂੰ ਪਿਲਾ ਦੇਂਗਾ ਨਾ, ਤੇ ਬੰਦਾ ਛੇ ਘੰਟਿਆਂ ਲਈ ਮਰਿਆ ਬਰਾਬਰ ਸਮਝੀ।
ਇਹ ਦਵਾਈ ਤੇ ਬਾਬਾ ਮੈਂ ਲੱਭਦਾ ਫਿਰਨ ਡਿਆ। ਜੇ ਕਿਤੇ ਤੇਰੀ ਦਵਾਈ ਕੰਮ ਕਰ ਗਈ ਨਾ, ਗੇਮ ਬੜੀ ਤਗੜੀ ਪੈਣੀ ਆ। ਇਹਦਾ ਦੱਸ ਕੀ ਲੈਣਾ?
ਭਗਤਾ ਦੇਣ ਵਾਲੇ ਤੇ ਦਸ ਹਜ਼ਾਰ ਵੀ ਦੇ ਜਾਂਦੇ ਆ, ਪੰਦਰਾਂ ਵੀ ਦੇ ਜਾਂਦੇ ਆ, ਪਰ ਬੰਦਾ ਬੜਾ ਘੈਂਟ ਲੱਗਾ ਹੈ, ਤੇਥੋਂ ਦੋ ਹਜ਼ਾਰ ਦੀ ਸੇਵਾ ਲੈਣੀ ਹੈ।
ਸੱਤ ਵਚਨ ਬਾਬਾ, ਹੁਣੇ ਹੀ ਲੈ ਕੇ ਆਉਣਾ ਮੈਂ। ਚਾਹ ਪੀਏ ਥੋੜੀ ਥੋੜੀ?
ਭਗਤਾ ਪਿਲਾਏਗਾ ਤੇ ਪੀ ਲਾਂਗੇ।
ਇੱਕ ਮਿੰਟ ਚ ਆਇਆ ਬਾਬਾ ਮੈਂ।
ਲੈ ਆ ਭਗਤਾ।
ਜੈ ਨਾਥਾਂ ਦੀ, ਜੈ ਨਾਥਾਂ ਦੀ।
ਫੜ ਬਾਬਾ, ਚਾਹ ਪੀ।
ਲਿਆ ਭਗਤਾ।
ਅੱਜ ਭਗਤ ਤੇ ਬਾਬਾ ਇਕੱਠੇ ਹੀ ਚਾਹ ਪੀਣਗੇ।
ਚਾਹ ਬੜੀ ਕਾਂਟੇਦਾਰ ਬਣਾਈ ਹੈ ਭਗਤਾ।
ਬਾਬਾ ਤੂੰ ਕਿਤੇ ਰੋਜ਼-ਰੋਜ਼ ਆਉਣਾ।
ਬੰਦਾ ਸਾਨੂੰ ਬੜਾ ਘੈਂਟ ਲੱਗਾ ਤੂੰ। ਤੈਨੂੰ ਇੱਕ ਦਵਾਈ ਹੋਰ ਦੇ ਕੇ ਜਾਵਾਂਗੇ। ਦਵਾਈਆਂ ਤੈਨੂੰ ਦਿਖਾਉਨੇ ਆ। ਭਗਤਾ, ਆਹ ਦਵਾਈ ਦੇਖ, ਹਿਮਾਲਿਆ ਪਰਬਤ ਦੀ ਚੋਟੀ ਤੇ ਉੱਗਦੀ ਜੜੀ ਬੂਟੀ ਦੇ ਫਰੰਬਲਾਂ ਦੀ ਬਣੀ ਹੈ।
ਮੈਂ ਲਾਇਆ ਹਿਸਾਬ ਬਾਬਾ ਤੁਹਾਡਾ ਉੱਦਾਂ। ਦਵਾਈਆਂ ਤੁਸੀਂ ਬਹੁਤੀਆਂ ਮੌਤ ਨਾਲ ਖੇਡ ਕੇ ਹੀ ਬਣਾਉਂਦੇ ਜੀ।
ਹੋਰ ਕੀ ਭਗਤਾ, ਬਾਬਿਆਂ ਦੀ ਜ਼ਿੰਦਗੀ ਹਰ ਵਕਤ ਖਤਰੇ 'ਚ ਹੀ ਰਹਿੰਦੀ ਹੈ। ਭਗਤਾ, ਆਹ ਦਵਾਈ ਹੈ ਜਿਹੜੀ, ਇਹ ਸਮੁੰਦਰ ਦੀਆਂ ਗਹਿਰਾਈਆਂ।
ਮੈਂ ਤੈਨੂੰ ਆਖਿਆ ਸੀ ਨਾ ਬਾਬਾ, ਜੇ ਕਿਤੇ ਤੇਰੀ ਦਵਾਈ ਕੰਮ ਕਰ ਗਈ ਨਾ, ਗੇਮ ਬੜੀ ਤਗੜੀ ਪੈਣੀ ਆ। ਤੂੰ ਕਰ ਹੁਣ ਇੱਥੇ ਰੈਸਟ, ਪਰ ਜਾਣ ਲੱਗਾ ਬੂਹਾ ਮਾਰ ਜੀ। ਮੈਂ ਵੇਖਾਂ ਤੇਰੀਆਂ ਜੜੀਆਂ ਬੂਟੀਆਂ ਕਿੰਨੇ ਕੁ ਖਤਰਨਾਕ ਜੰਗਲਾਂ ਚੋਂ ਲਿਆਂਦੀਆਂ। ਵੇਖੀਏ ਕੀ ਇਕੱਠਾ ਕਰੀ ਫਿਰਦਾ। ਬਾਬਾ ਦੇ ਆਸ਼ੀਰਵਾਦ।
ਰੰਗੇ ਪੁੱਤ, ਆਪਣੀ ਗਰੀਬੀ ਨਹੀਂ ਗਈ। ਇੰਨਾ ਚਿਰ ਹੋ ਗਿਆ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦਿਆਂ ਨੂੰ।
ਗਰੀਬੀ ਆਪਣੀ ਤਾਂ ਜਾਊਗੀ ਨਾ ਜੇ ਆਪਾਂ ਦੁੱਧ ਵੇਚੀਏ, ਤੇ ਦੁੱਧ ਤੇ ਸਾਰਾ ਤੂੰ ਪੀ ਜਾਂਦਾ ਵਾ।
ਚੱਲ ਇੱਧਰ ਕੰਮ ਕਰ ਤੂੰ ਆਪਣਾ, ਆ ਇੱਧਰ ਕੰਮ ਕਰ ਆਪਣਾ।
ਦੋ ਸੌ, ਤਿੰਨ ਸੌ, ਸਾਢੇ ਤਿੰਨ ਸੌ। ਕਿੱਡਾ ਜੜੀਆਂ ਬੂਟੀਆਂ ਕਹਿਣ ਡਿਆ ਇਹ। ਬਸ ਬੇਹੋਸ਼ੀ ਵਾਲੀ ਦਵਾਈ ਵਧੀਆ ਹੈ, ਬਾਕੀ ਤਾਂ ਮੈਂ ਮਿੱਟੀ ਇਕੱਠੀ ਕਰੀ ਫਿਰਦਾ। ਸੱਪ ਪਾ ਕੇ ਤੇ ਸਾਢੇ ਤਿੰਨ ਸੌ ਬਣਿਆ। ਹੁਣ ਬਾਕੀ ਪੈਸੇ ਕਿੱਥੋਂ ਆਉਣਗੇ? ਲੈ ਵੀ ਬਣ ਗਈ ਪਾਰਟੀ।
ਸ਼ਾਹ ਜੀ ਘਰੇ ਹੋ? ਸ਼ਾਹ ਜੀ,
ਓਏ ਤੂੰ ਕਿੱਧਰ ਮੂੰਹ ਚੁੱਕਿਆ ਓਏ?
ਸ਼ਾਹ ਜੀ ਤੁਹਾਡੇ ਵਾਲੀ ਮੂੰਹ ਚੁੱਕਣਾ ਹੈ, ਹੋਰ ਸਾਡੀ ਦੌੜ ਕਿੱਥੋਂ ਤੱਕ ਆ।
ਇਹ ਕਿਹਦੀ ਫੜ ਲਿਆਇਆ?
ਇਹ ਆਪਣੀ ਲਈ ਮੰਡੀ ਚੋਂ, ਸਿੱਧਾ ਮੰਡੀ ਚੋਂ ਲੈ ਕੇ ਆਇਆ ਮੈਂ, ਤੁਹਾਡੇ ਵਾਲੀ ਆਇਆ ਸਿੱਧਾ।
ਸਿੱਧਾ ਮੇਰੇ ਵੱਲ ਆ ਗਿਆ। ਮੈਂ ਕੋਈ ਤੁਹਾਡਾ ਵੱਡ ਵਡੇਰਾ ਵਾਂ ਜਾਂ ਮੈਂ ਇਹਦੇ ਫਾਂਡਾ ਕਰਨਾ? ਲੈ ਜਾ ਘਰ ਇਹਨੂੰ।
ਗੱਲ ਪਤਾ ਕੀ ਜੇ, ਮੈਂ ਨਾ ਬੱਕਰੀਆਂ ਦਾ ਸ਼ੁਰੂ ਕੀਤਾ ਬਿਜ਼ਨਸ, ਮੈਨੂੰ ਤਾਂ ਬਸ ਤੁਹਾਡੀ ਕਿਰਪਾ ਚਾਹੀਦੀ, ਮੈਂ ਤਾਂ ਬੱਕਰੀਆਂ ਦੇ ਦੰਦੇ ਲਾ ਦੂੰ ਦੰਦੇ।
ਸਿੱਧੀ ਸਿੱਧੀ ਗੱਲ ਦੱਸ, ਕਹਿਣਾ ਕੀ ਚਾਹੁੰਨਾ?
ਗੱਲ ਪਤਾ ਕੀ ਜੇ ਸ਼ਾਹ ਜੀ, ਮੈਂ ਨਾ ਬੱਕਰੀ ਦਾ ਮਾਰਿਆ ਸੀ ਸੌਦਾ, ਮੈਂ ਨਾਲ ਪਠੋਰੀ ਦਾ ਵੀ ਸੌਦਾ ਮਾਰ ਲਿਆ ਸੀ, ਪਰ ਮੈਥੋਂ ਹਜ਼ਾਰ ਰੁਪਈਆ ਘੱਟ ਗਿਆ ਸੀ ਤੇ ਉਹਨਾਂ ਪਠੋਰੀ ਰੱਖ ਲਈ ਏ। ਜੇ ਹੁਣ ਆਪਾਂ ਉਹਨਾਂ ਨੂੰ ਹਜ਼ਾਰ ਰੁਪਈਆ ਦਿੰਨੇ ਆ ਨਾ ਤੇ ਪਠੋਰੀ ਲੈ ਲਈਏ, ਪਠੋਰੀ ਤਾਂ ਆਪਣੀ ਉੱਥੇ ਦੋ ਹਜ਼ਾਰ ਦੀ ਵਿਕਣ ਡਈ ਏ। ਤੁਸੀਂ ਬਸ ਮੈਨੂੰ ਹਜ਼ਾਰ ਰੁਪਈਆ ਦਿਓ, ਮੈਂ ਸ਼ਾਮਾਂ ਨੂੰ ਤੁਹਾਨੂੰ ਹਜ਼ਾਰ ਤੁਹਾਡਾ ਦੇ ਕੇ ਜਿਹੜਾ ਉੱਤੇ ਪ੍ਰੋਫਿਟ ਨਹੀਂ ਹੋਣਾ ਹਜ਼ਾਰ, ਉਹ ਚੋਂ ਪੰਜ ਸੌ ਤੁਹਾਡਾ ਤੇ ਪੰਜ ਸੌ ਮੇਰਾ, ਨਜ਼ਾਰੇ ਆਏ ਨੇ ਆਪਾਂ ਨੂੰ।
ਗਰੰਟੀ ਕੀ ਦੇ ਕੇ ਜਾਣਾ?
ਬੱਕਰੀ ਰੱਖੋ ਤੁਸੀਂ ਸ਼ਾਹ ਜੀ, ਦੁੱਧ ਪੀਓ, ਸੈੱਲ ਵਧਾਓ। ਮੈਂ ਤਾਂ ਬਸ ਹੁਣੇ ਗਿਆ ਤੇ ਸ਼ਾਮਾਂ ਤੱਕ ਤੁਹਾਨੂੰ ਪੈਸੇ ਲਿਆ ਕੇ ਤੁਹਾਡੇ ਹੱਥ 'ਤੇ ਰੱਖ ਦੇਣੇ ਆ।
ਜੇ ਸ਼ਾਮਾਂ ਨੂੰ ਨਾ ਆਇਆ ਤੇ ਫਿਰ?
ਉਹ ਮੈਂ ਤੇ ਸ਼ਾਹ ਜੀ ਸ਼ਾਮਾਂ ਤੁਹਾਨੂੰ ਐਵੇਂ ਕਹਿ ਤੀਆਂ, ਮੈਂ ਤੇ ਆਉਣ ਜਾਣ ਹੀ ਕਰਨਾ ਵਾ। ਛੇਤੀ ਦਿਓ ਪੈਸੇ, ਕਿਤੇ ਬੱਕਰੀ ਵਾਲੇ ਨਾ ਮੁੱਕਰ ਜੇ।
ਜੇ ਸ਼ਾਮਾਂ ਨੂੰ ਨਾ ਮੁੜੇ ਤੇ ਮੈਂ ਵੇਚ ਦੇਣੀ ਓ। ਤੈਨੂੰ ਪਤਾ ਨਾ ਸਾਡੇ ਖਾਨਦਾਨ ਦਾ, ਅੱਜ ਤੱਕ ਇੱਕ ਰੁਪਈਆ ਨਹੀਂ ਛੱਡਿਆ ਸੀ।
ਉਹ ਮਹਾਰਾਜ ਤੁਹਾਡਾ ਰੁਪਈਆ ਰੱਖਣਾ ਕਿੰਨੇ ਆ, ਮਰਦਾ ਤੁਹਾਡਾ ਹੁਣ ਵੀ ਨਹੀਂ। ਦੱਸੋ ਮੈਨੂੰ ਕਿੱਥੇ ਬੰਨਾ?
ਉਹ ਬੰਦੇ ਕਿੱਲੇ ਨਾ।
ਟੈਨਸ਼ਨ ਨਾ ਲਿਓ, ਮੈਂ ਆਇਆ ਹੀ ਜਾਣ।
ਆ ਆਉਂਦਾ ਈ।
ਬੱਕਰੀ ਕਿੱਥੇ ਸਾਡੀ?
ਕਿਹੜੀ ਬੱਕਰੀ?
ਉਹੀ ਬੱਕਰੀ ਜਿਹੜੀ ਮੇਰੇ ਸਾਹਮਣੇ ਫੜ ਕੇ ਲਿਆਂਦੀ ਤੂੰ।
ਉਹ ਤੁਹਾਡੀ ਬੱਕਰੀ ਸੀ? ਮੈਂ ਤਾਂ ਕਿਹਾ ਸ਼ਾਹ ਦੀ ਬੱਕਰੀ, ਮੈਂ ਤਾਂ ਸ਼ਾਹ ਦੇ ਕਿੱਲੇ ਤੇ ਬੰਨ ਆਇਆ।
ਸਾ ਮਾਮਾ ਲੱਗਦਾ ਬੱਕਰੀ ਦਾ। ਬੱਕਰੀ ਅਸੀਂ ਪਤਾ ਕਿੰਨੇ ਰੀਝਾਂ ਨਾਲ ਪਾਲੀ ਆ।
ਮੈਨੂੰ ਥੋੜਾ ਪਤਾ ਆ, ਜਾਓ ਲੈ ਲਓ ਫਿਰ।
ਚਲੋ ਚਲੀਏ, ਸ਼ਾਹ ਲਾ ਜਾਓ। ਲੈ ਆ ਓ, ਕਿੱਥੇ ਲੁਕਾ ਕੇ ਬੱਧੀ ਉਹਨੇ? ਖੋਲ ਬੱਕਰੀ ਆਪਣੀ।
ਉਹ ਹੱਥ ਨਾ ਲਾਏ ਬੱਕਰੀ ਨੂੰ। ਤੇਰੀ ਜੁਰਤ ਕਿੱਦਾਂ ਪਈ ਬੱਕਰੀ ਨੂੰ ਹੱਥ ਲਾਉਣ ਦੀ?
ਬੱਕਰੀ ਦੀ ਸ਼ਾਹ ਮੇਰੀ ਆ।
ਐਵੇਂ ਤੇਰੀ ਆ? ਮੈਂ ਗਹਿਣੇ ਲਈ ਆ।
ਉਹ ਸ਼ਾਹ ਗਹਿਣੇ ਕਿਹਦੇ ਕੋਲ ਲਈ? ਬੱਕਰੀ ਤੇ ਇਹਦੀ ਆ।
ਮੈਂ ਨਾ ਗਿਆ ਸੁੱਖੇ ਕੋਲ ਗਹਿਣੇ ਲਈ ਆ।
ਨਾ ਕਹਿੰਦਾ ਸੁੱਖਾ ਮਾਮਾ ਲੱਗਦਾ, ਪਤਾ ਕਿੰਨੀਆਂ ਰੀਝਾਂ ਨਾਲ ਪਾਲੀ ਮੈਂ।
ਮੈਨੂੰ ਨਹੀਂ ਪਤਾ ਮਾਮਾ ਲੱਗਦਾ ਕੀ ਲੱਗਦਾ। ਉਹ ਹਜ਼ਾਰ ਰੁਪਿਆ ਲੈ ਕੇ ਗਿਆ ਮੇਰੇ ਕੋਲੋਂ। ਉਹ ਆਂਦਾ ਮੈਂ ਸ਼ਾਮਾਂ ਨੂੰ ਹਜ਼ਾਰ ਰੁਪਿਆ ਦੇ ਦੂੰਗਾ ਤੇ ਬੱਕਰੀ ਲੈ ਜਾਊਂਗਾ।
ਉਹ ਜਾ ਸ਼ਾਹ, ਡੀਕੀਆ ਨੂੰ ਗੇਮ ਪਾ ਗਿਆ ਤੈਨੂੰ ਉਹ। ਉਹ ਮੇਰੇ ਸਾਹਮਣੇ ਬੱਕਰੀ ਚੁੱਕ ਕੇ ਲਿਆ ਉਹ।
ਓਏ ਜਾ ਓਏ ਸ਼ਾਹ, ਹਜ਼ਾਰ ਰੁਪਿਆ ਮਰਵਾ ਲਿਆ ਈ, ਤੇਰੇ ਵੱਡਿਆਂ ਬਜ਼ੁਰਗਾਂ ਨੇ ਕਦੀ ਰੁਪਈਆ ਨਹੀਂ ਮਰਨ ਦਿੱਤਾ। ਜਾ ਮਨੋਂ ਹੀ ਲੈ ਗਿਆ ਵਾਂ, ਦੇ ਗਰੀਬ ਦੀ ਬੱਕਰੀ।
ਕੋਈ ਨਹੀਂ, ਕਢਾ ਲਊ ਮੈਂ ਹਜ਼ਾਰ ਰੁਪਿਆ। ਜੇ ਸਾਡੇ ਬਜ਼ੁਰਗਾਂ ਨੇ ਨਹੀਂ ਮਰਨ ਦਿੱਤੇ, ਮਰਨ ਮੈਂ ਵੀ ਨਹੀਂ ਦਿੰਦਾ।
ਕਢਾਉਂਦਾ ਰਹੀਂ, ਉਹ ਨਹੀਂ ਆਉਂਦਾ ਤੇਰੇ ਦਾਣ।
ਭਲਵਾਨ, ਸਟੋਪ ਹੀ ਲਈ ਆਈ। ਕਿੱਦਾਂ ਫਿਰ?
ਵਧੀਆ।
ਤੇਲ ਘੱਟ ਜਿਹਾ ਨਹੀਂ ਆ?
ਇੱਕ ਸਟੋਪ ਸਾਂਭਿਆ, ਉੱਤੋਂ ਇਲਜ਼ਾਮ ਲਾਉਣ ਡਿਆ ਯਾਰ, ਅਸੀਂ ਤੇਲ ਵੇਚਣਾ ਸੀ।
ਉਹ ਮੈਂ ਉਦਾਂ ਕਹਿਣ ਡਿਆ, ਕਿਤੇ ਚੋਂਦਾ ਚਾਂਦਾ ਤਾਂ ਨਹੀਂ, ਇਹਨੂੰ ਮੈਂ ਠੀਕ ਕਰਾਵਾਂ।
ਆਹੋ।
ਆਈ ਕਿਤੇ ਪਿੰਡ, ਚਾਹ ਪਿਆਉਣੇ ਤੈਨੂੰ।
ਆਵਾਂਗੇ। ਆਵਾਂਗੇ।
ਠੀਕ ਆ।
ਹੁਣ ਕਿਹਨੂੰ ਲੱਭਣ ਡਿਆ ਆ? ਉਹਨੂੰ ਤੇ ਅਸੀਂ ਡਾਂਗਾ ਮਾਰ ਮਾਰ ਪਿੰਡੋਂ ਭਜਾਤਾ ਆ।
ਕਿਹਨੂੰ?
ਓਪਰਾ ਜਿਹਾ ਬੰਦਾ ਫਿਰਦਾ ਸੀ ਘਰ ਤੇਰੇ। ਜੇ ਕੋਈ ਚੀਜ਼ ਚੂਜ਼ ਚੁੱਕੀ ਗਈ ਤੇ ਤੂੰ ਸਾਡਾ ਨਾਂ ਲਾ ਦੇਣਾ। ਬੂਹੇ ਆਪਣੇ ਬੰਦ ਕਰਕੇ ਜਾਇਆ ਕਰ।
ਭਜਾਤਾ ਫਿਰ ਉਹਨੂੰ?
ਉਹਦੀ ਤੇ ਤਸੱਲੀ ਏਦਾਂ ਦੀ ਕਰਾਈ ਆ, ਪਿੰਡ ਵੱਲ ਮੂੰਹ ਨਾ ਕਰੂ ਕਦੀ ਉਹ।
ਸ਼ਾਬਾਸ਼ ਪੁੱਤ ਮੇਰੇ ਦੇ, ਐਦਾਂ ਮਗਰੋਂ ਧਿਆਨ ਰੱਖਿਆ ਕਰ। ਜੇ ਮੈਂ ਫਿਲਮਾਂ 'ਚ ਚੱਲ ਗਿਆ ਨਾ, ਤੇਰੀ ਆਲੀਆ ਭੱਟ ਨਾਲ ਫੋਟੋ ਕਰਾਉਂਗਾ।
ਜਾ ਓਏ ਲੱਸੀ ਲੁੱਸੀ ਪੀ ਜਾ ਕੇ, ਤੇਰਾ ਨਸ਼ਾ ਲੱਥੇ, ਮਾਮਾ ਆਲੀਆ ਭੱਟ ਦਾ।
ਹੈ ਸਾਲਾ ਜਵਾਕ ਜਿਹਾ ਸ਼ਰਮਿੰਦਾ ਹੀ ਕਰ ਗਿਆ।
ਕਿੱਥੇ ਲੁਕਿਆ ਠੱਗਾ? ਕਿੱਥੇ ਤੇਰਾ ਪਠੋਰਾ? ਚੋਰੀ ਦੀ ਬੱਕਰੀ ਦੇ ਕੇ ਮੈਥੋਂ ਹਜ਼ਾਰ ਰੁਪਿਆ ਲੈ ਆਇਆ, ਕੱਢ ਮੇਰਾ ਹਜ਼ਾਰ ਰੁਪਿਆ।
ਕਿਹੜਾ ਹਜ਼ਾਰ ਰੁਪਈਆ?
ਜਿਹੜਾ ਬੱਕਰੀ ਦੇ ਕੇ ਲੈ ਕੇ ਆਇਆ।
ਆਹ ਤੇ ਮੈਂ ਤੈਨੂੰ ਬੱਕਰੀ ਦੇ ਕੇ ਲੈ ਕੇ ਆਇਆ ਨਾ, ਤੂੰ ਮੇਰੀ ਬੱਕਰੀ ਦੇ ਦੇ, ਮੈਂ ਤੈਨੂੰ ਹਜ਼ਾਰ ਰੁਪਈਆ ਦੇ ਦੇਣਾ।
ਬੱਕਰੀ ਤੇ ਕੁੱਦੇ ਕੀ ਸੀ?
ਤੇ ਫਿਰ ਕੁੱਦੇ ਕੋ ਲੱਲਾ।
ਪੈਸੇ ਤੇ ਤੂੰ ਲੈ ਕੇ ਆਇਆ ਨਾ ਮੈਥੋਂ।
ਆਹੋ ਤੇ ਮੈਂ ਤੈਨੂੰ ਬੱਕਰੀ ਦੇ ਕੇ ਲੈ ਕੇ ਆਇਆ ਨਾ ਪੈਸੇ।
ਉਹ ਯਾਰ ਬੱਕਰੀ ਤੇ ਕੁੱਦੇ ਕੀ ਸੀ?
ਤੇ ਫਿਰ ਕੁੱਦੇ ਕੋ ਲੱਲਾ।
ਪੈਸੇ ਤੇ ਤੂੰ ਲੈ ਕੇ ਆਇਆ।
ਆਹੋ ਤੇ ਮੈਂ ਤੈਨੂੰ ਬੱਕਰੀ ਦੇ ਕੇ ਲੈ ਕੇ ਆਇਆ ਨਾ ਪੈਸੇ।
ਬੱਕਰੀ ਤੇ ਕੁੱਦੇ ਕੀ ਸੀ?
ਆਹੋ ਤੇ ਫਿਰ ਕੁੱਦੇ ਕੋ ਲੱਲਾ।
ਮੈਂ ਤੇਰਾ ਹਜ਼ਾਰ ਰੁਪਿਆ ਨਹੀਂ ਦੇਣਾ ਬੱਕਰੀ ਦਾ।
ਆ ਗਿਆ ਨਾ ਗੱਲ ਤੇ, ਵੇਖ ਲਾ।
ਉਹ ਮੇਰਾ ਦਿਮਾਗ ਖਰਾਬ ਹੋ ਗਿਆ ਓਏ, ਉਹ ਮੇਰਾ ਦਿਮਾਗ।
ਮੈਂ ਤੈਨੂੰ ਪਹਿਲਾਂ ਹੀ ਆਖਣ ਡਿਆ ਸ਼ਾਹ ਤੂੰ ਹਿੱਲ ਗਿਆ ਵਾਂ, ਐਵੇਂ ਜਣੇ ਖਣੇ ਕੋ ਪੈਸੇ ਮੰਗੀ ਜਾਨਾ। ਉਧਰ ਮੈਨੂੰ ਪੌਣੀ ਨਹੀਂ ਲੱਭਣ ਦੀ ਚਾਹ ਬਣਾਉਣ ਨੂੰ, ਤੂੰ ਹਜ਼ਾਰ ਹਜ਼ਾਰ ਲਾਇਆ ਵਾ।
ਉਹ ਮੈਨੂੰ ਆਉਂਦੇ ਆ ਕਢਾਉਣੇ, ਕਢਾ ਲੂੰ ਮੈਂ, ਤੂੰ ਤਿਆਰ ਰਵੀਂ ਹੁਣ।
ਉਹ ਮੈਂ ਸ਼ਾਹ ਤਿਆਰ ਹੀ ਰਹਿਣਾ ਵਾਂ, ਤੂੰ ਠੰਡਾ ਹੋ, ਚਾਹ ਪੀਣੀ ਆ ਥੋੜੀ ਥੋੜੀ।
ਚਾਹ ਤੇ ਤੈਨੂੰ ਮੈਂ ਪਿਆਊਂ, ਉਹ ਵੀ ਜੇਲ੍ਹ ਦੀ। ਤੈਨੂੰ ਨਹੀਂ ਪਤਾ ਤੂੰ ਕਿੰਨਾ ਨਾਲ ਪੰਗਾ ਪਾ ਲਿਆ।
ਉਹ ਜਾ ਕੰਮ ਕਰ।
ਆਹ ਡੱਕਾ ਲੱਗਦਾ ਸ਼ਾਹ ਦੇ ਯਾਰਾਂ ਨੂੰ ਫਸ ਹੀ ਗਿਆ, ਇਹ ਨਹੀਂ ਨਿਕਲਦਾ ਹੁਣ।
ਡੱਕੇ ਦਾ ਤੇ ਮੈਨੂੰ ਪਤਾ ਨਹੀਂ, ਪਰ ਸ਼ਾਹ ਦਾ ਹਜ਼ਾਰ ਨਹੀਂ ਫਸਦਾ, ਵੇਖੀ ਘਰ ਦੇਣ ਆਊਗਾ ਉਹ।
ਉਹ ਜਾ ਜਾ, ਮੁਸ਼ਕਲ ਲੱਗਦਾ ਸ਼ਾਹ ਹੁਣ।
ਕੋਈ ਨਹੀਂ, ਚਲੋ ਚੈੱਕ।
ਹੈਂ, ਇਹ ਤੇ ਗੱਲ ਲੋਕਾਂ ਦੇ ਚੁੱਲ੍ਹਿਆਂ ਤੱਕ ਪਹੁੰਚ ਗਈ ਆ। ਬੜੀ ਨਮੋਸ਼ੀ ਵਾਲੀ ਗੱਲ ਆ। ਕੀ ਹੱਲ ਕਰੀਏ ਹੁਣ ਇਹਦਾ? ਹਾਂ, ਹੱਲ ਤੇ ਇਹਦਾ ਇੱਕ ਬੰਦਾ ਕਰ ਸਕਦਾ, ਪਰ ਉਹ ਆਪ ਬੜਾ ਵੱਡਾ ਠੱਗ ਆ। ਕਹਿੰਦੇ ਹੁੰਦੇ ਨਾ, ਲੋਹੇ ਨੂੰ ਲੋਹਾ ਕੱਢਦਾ। ਪੈਸੇ ਤੇ ਉਹਨੇ ਵੀ ਲੈਣੇ ਆ। ਚੱਲ ਗੱਲ ਤੇ ਪੜਦੇ 'ਚ ਰਹੂਗੀ, ਉਹਦੇ ਵੱਲ ਜਾਣਾ, ਨਹੀਂ ਤੇ ਨਿੱਕੇ ਨਿੱਕੇ ਜਵਾਕਾਂ ਨੇ ਮਖੌਲ ਕਰਕੇ ਮਾਰ ਦੇਣਾ।
ਸਾਹਿਬ ਬਹਾਦਰ, ਰੱਖੋ ਇਹਨਾਂ ਨੂੰ ਪੰਜ ਚਾਰ ਦਿਨ ਅਜੇ ਹੋਰ ਅੰਦਰ। ਨਾਲੇ ਮਾਰੋ ਪੰਜ ਪੰਜ ਸੱਤ ਸੱਤ ਪੜੇ ਇਹਨਾਂ ਦੇ ਹੋਰ। ਇਹ ਬੰਦੇ ਬੜੇ ਲੀਚੜਿਆਂ ਨੇ, ਕੋਈ ਪੈਸੇ ਕਢਾਉਣੇ ਕਿਤੇ ਸੌਖੀ ਗੱਲ ਨਹੀਂ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਕੀ ਹਾਲ ਚਾਲ ਭਾਨਾ ਜੀ?
ਓਏ ਆਓ ਸ਼ਾਹ ਜੀ, ਆਓ ਸ਼ਾਹ ਜੀ। ਉਹ ਲਿਆ ਮੁੰਡਿਆ ਸ਼ਾਹ ਲਈ ਕੁਰਸੀ ਫੜ ਕੇ।
ਬੜੇ ਮਿਸਤਰੀ ਲਾ ਦੇ ਜੀ, ਕੀ ਰੰਭਦਾ ਜੇ?
ਓਏ ਤੁਹਾਡੇ ਵਰਗੇ ਸੱਜਣ ਵਾਲੀ ਗੈਸਟ ਹਾਊਸ ਬਣਾਉਣ ਡੇ ਆ। ਉਹ ਹਾਈਵੇ ਰੋਡ ਨਹੀਂ ਨਿਕਲਣ ਡਿਆ, ਉਹ ਆਪਣੇ ਸੱਜਣ ਮਿੱਤਰ ਦਾ ਭੱਠਾ ਵੇਚ ਆਉਂਦਾ ਸੀ।
ਹੂੰ ਹੂੰ ਹਾਂਜੀ ਹਾਂਜੀ
ਉਹ ਮਾੜਾ ਜਿਹਾ ਸੈਂਟਰ ਤੇ ਫੋਨ ਲਾ ਕੇ ਸੜਕ ਮਾੜੀ ਜਿਹੀ ਸਾਈਡ ਨੂੰ ਕਰਾਈ ਆ, ਤੇ ਉਹ ਟਰੱਕ ਇੱਟਾਂ ਦਾ ਸੁੱਟ ਕੇ ਤੇ ਆਪਾਂ ਕੰਮ ਸ਼ੁਰੂ ਕਰਤਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੱਧਰ ਚੱਕਰ ਮਾਰਿਆ?
ਸਾਡਾ ਮਸਲਾ ਤੇ ਸੈਂਟਰ ਲੈਵਲ ਦਾ ਨਹੀਂ ਭਾਨਾ ਜੀ, ਸਾਡਾ ਮਸਲਾ ਪੰਚਾਇਤ ਲੈਵਲ ਦਾ ਵਾ, ਤੇ ਗੱਲ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਉਹ ਜੇ ਮੇਥੋਂ ਹੀ ਗੱਲ ਛੁਪੀ ਰਹਿ ਗਈ ਤੇ ਮੈਨੂੰ ਭਾਨਾ ਕਿਹਨੇ ਕਹਿਣਾ? ਮੈਨੂੰ ਤੇ ਉਸ ਗੱਲ ਦਾ ਵੀ ਪਤਾ ਹੁੰਦਾ ਵਾ ਜਿਹੜੀ ਅਜੇ ਹੋਣੀ ਹੁੰਦੀ ਆ। ਤੁਹਾਡੀ ਗੱਲ ਦਾ ਤੇ ਖਲਾਰਾ ਹੀ ਬੜਾ ਪੈ ਗਿਆ।
ਕਰੋ ਫਿਰ ਕੋਈ ਮਸਲਾ ਹੱਲ।
ਕਰ ਦਿੰਦੇ ਮਸਲਾ ਹੱਲ, ਕੋਈ ਚੱਕਰ ਨਹੀਂ ਆ। ਮੁੰਡਾ ਆਖਣ ਡਿਆ ਕਿ ਛੋਟੇ ਕਮਰੇ 'ਚ ਪਾਪਾ ਜੀ ਟਾਈਲਾਂ ਲਵਾ ਲਈਏ, ਤੁਹਾਡੀ ਕੀ ਸਲਾਹ ਵਾ?
ਪਹਿਲਾਂ ਸਿੰਪਲ ਫਰਸ਼ ਨਾ ਨਾ ਸਰੂਗਾ।
ਉਹ ਤੁਹਾਡੀ ਇੱਜ਼ਤ ਦੇ ਹਿਸਾਬ ਨਾਲ ਸ਼ਾਹ ਜੀ ਟਾਈਲਾਂ ਕੁਝ ਨਹੀਂ ਆ, ਜਿੰਨੀ ਇਲਾਕੇ 'ਚ ਥੂ ਥੂ ਹੋ ਗਈ ਆ।
ਇੱਕੋ ਕਮਰੇ 'ਚ ਕਹਿੰਦਾ ਵਾ ਨਾ ਮੁੰਡਾ।
ਬਸ ਇੱਕੋ ਕਮਰੇ 'ਚ ਆਖਣ ਡਿਆ
ਚਲੋ ਭਰ ਲੈਨੇ ਕੋੜਾ ਘੁੱਟ, ਪੁੱਤ ਬਣਾਉਣਾ ਉਹਨੂੰ, ਪਟਾ ਰਹੀ ਨਾ ਫਰਾਉਣਾ ਜੇ ਉਹਦੇ।
ਉਹਨੂੰ ਪਟਾ ਫਰਾ ਕੇ ਉਹ ਕੋ ਕੱਢੋਗੇ ਕੀ? ਉਹਦੇ ਖਿੱਦੋ ਵਾਹ ਲੀਰਾਂ ਨਿਕਲਣੀਆਂ, ਉਹਦੇ ਪੱਲੇ ਕੀ ਆ? ਕਿਸੇ ਦੇ ਘਰ 'ਚ ਤੇ ਉਹ ਰਹਿਣ ਡਿਆ ਵੀ ਇੱਕੋ ਕੁਛ ਟੋਪ ਆ, ਉਹਨੂੰ ਚੁੱਕ ਕੇ ਉਹ ਭੱਜੇ ਫਿਰਦਾ ਚਾਰ ਚਫੇਰੇ। ਮਸਲਾ ਕਿ ਹੋਰ ਤਰੀਕੇ ਨਾਲ ਹੱਲ ਕਰਦੇ ਆ।
ਕਰੋ ਫਿਰ
ਰੁਪਈਆ ਲੱਗਣਾ ਹਜ਼ਾਰ ਤੁਹਾਡਾ ਹੋਰ, ਉਹ ਤੁਹਾਡਾ ਵਾਪਸ ਹੀ ਆ ਜਾਣਾ ਵਾ।
ਯਾਰ ਹੋਰ।
ਆਪਾਂ ਨੂੰ ਰੁਪਈਆ ਹਜ਼ਾਰ ਦੇਣਾ ਵਾ ਕਿ ਸ਼ਾਹ ਨੂੰ ਚਵਾਂ ਬੰਦਿਆਂ ਦੇ ਸਾਹਮਣੇ ਨਾ ਪੈਸੇ ਮੋੜ ਦੇ। ਜਦੋਂ ਉਹਨੇ ਚਵਾਂ ਬੰਦਿਆਂ ਸਾਹਮਣੇ ਪੈਸੇ ਮੋੜਤੇ ਤੇ ਜਦੋਂ ਤੁਹਾਡੇ ਹੱਥ ਤੇ ਪੈਸੇ ਆ ਗਏ ਆ, ਪਿੰਡ 'ਚ ਲਾਲਾ ਲਾਲਾ ਹੋਈ ਨਹੀਂ ਕਿ ਸ਼ਾਹ ਦੇ ਪੈਸੇ ਨਿਕਲ ਗਏ, ਸ਼ਾਹ ਨੇ ਪੈਸੇ ਕਢਾ ਲਏ ਆ, ਤੇ ਬਸ ਤੁਹਾਡਾ ਮਸਲਾ ਹੱਲ ਹੋ ਜਾਣਾ, ਤੁਹਾਡੀ ਇੱਜ਼ਤ ਵਾਪਸ ਆਈ ਨਹੀਂ ਆ।
ਭਾਨਾ ਜੀ, ਜੇ ਤੂੰ ਇਹ ਕੰਮ ਕਰਦੇ ਨਾ ਤੇ ਮੇਰੀ ਦਸ ਸਾਲ ਜ਼ਿੰਦਗੀ ਹੋਰ ਵੱਧ ਜੇ। ਮੈਂ ਤੇ ਬੜਾ ਕਸੂਤਾ ਫਸ ਗਿਆ ਇਹਨੂੰ ਪੈਸੇ ਦੇ ਕੇ। ਕਰੋ ਮੇਰਾ ਕੋਈ ਹੱਲ।
ਉਹ ਹੋ ਜੂ ਮਸਲਾ ਹੱਲ, ਤੁਸੀਂ ਟੈਨਸ਼ਨ ਫਰੀ ਜਾਓ। ਲੈ ਬਈ ਟੈਲਾਂ ਦਾ ਹੋ ਗਿਆ ਜੀ ਇੰਤਜ਼ਾਮ। ਮਿਸਤਰੀ ਸਾਹਿਬ ਕਰੋ ਕੰਮ ਸ਼ੁਰੂ, ਮਾਰੋ ਫੀਤਾ ਫੂਤਾ ਛੋਟੇ ਕਮਰੇ ਨੂੰ।
ਕੀ ਹਾਲ ਭਾਨਾ ਜੀ? ਬੜਾ ਸਵਖਤੇ ਨਹਾਈ ਜਾਂਦੇ ਦਹੀਂ ਨਾ।
ਓਏ ਆਓ ਸ਼ਾਹ ਜੀ, ਨਹਾਉਣਾ ਨਹਾਉਣਾ ਕੀ ਆ? ਉਹ ਪਿੰਡ ਵਾਲਾ ਮੁੰਡਾ ਨੀ ਜਿਹੜਾ ਡੇਅਰੀ ਵਾਲਾ, ਉਹਦਾ ਮਾੜਾ ਜਿਹਾ ਨਿੱਕਾ ਜਿਹਾ ਕੰਮ ਕਢਾਇਆ ਸੀ, ਉਹ ਘਰ ਦਾ ਹੀ ਦੇ ਗਿਆ। ਉਹ ਨਿਆਣਿਆਂ ਨਿਊਣਿਆਂ ਚਲੋ ਜਿੰਨਾ ਕੁ ਖਾਣਾ ਸੀ ਖਾ ਲਿਆ ਵਾ, ਬਾਕੀ ਵਧਿਆ ਸੀ। ਮੈਂ ਚਲੋ ਸਿਰ 'ਚ ਪਾ ਲੈਂਦੇ, ਨਾਲੇ ਦਿਮਾਗ ਨੂੰ ਠੰਡ ਪੈ ਜੂਗੀ। ਦਹੀਂ ਆਪਣੇ ਕੋਲ ਵਾਧੂ ਪਿਆ ਵਾ, ਤੁਸੀਂ ਵੀ ਲਾਉਣੀ ਇੱਕ ਤਾਰੀ ਨਿੱਕੀ ਜਿਹੀ ਲਾ ਲਓ, ਤੁਹਾਡੇ ਵੀ ਦਿਮਾਗ ਕਿਤੇ ਠੰਡ ਪਵੇ।
ਭਾਨਾ ਜੀ, ਮੈਨੂੰ ਦਹੀਂ ਨਾਲ ਠੰਡ ਨਹੀਂ ਪੈਣੀ, ਮੇਰਾ ਤੇ ਕੰਮ ਕੱਢੋਗੇ ਫੇਰ ਠੰਡ ਪੈਣੀ ਆ। ਇਹ ਤੁਸੀਂ ਲੋਕਾਂ ਦੇ ਕੰਮ ਕਢਾਈ ਜਾਂਦੇ, ਸਾਡਾ ਤੁਸੀਂ ਕੰਮ ਨਹੀਂ ਕੱਢਦੇ।
ਉਹ ਤੁਹਾਡੇ ਕੰਮ ਹੀ ਚੱਲਿਆ ਮੈਂ, ਜਿਹੜਾ ਉਹਨੂੰ ਰੁਪਈਆ ਹਜ਼ਾਰ ਦੇਣਾ ਉਹ ਤੇ ਫੜਾਓ।
ਆਓ ਲਓ ਲਓ, ਆ ਲਓ।
ਉਹ ਮੇਰੇ ਹੱਥ ਗਿੱਲੇ ਆ, ਉਹ ਮੇਰੇ ਕੁੜਤੇ 'ਚ ਪਾ ਦੇ।
ਚਲੋ ਚੰਗਾ ਫਿਰ।
ਉਹ ਜਿਹੜੇ ਸ਼ਾਹ ਜੀ ਤੁਹਾਨੂੰ ਮਖੌਲ ਕਰਦੇ ਸੀ ਨਾ, ਉਹਨਾਂ ਨੂੰ ਸੁਨਾਹ ਕਰ ਦਿਓ ਕਿ ਅੱਜ ਬਾਰਾਂ ਵਜੇ ਤੱਕ ਪੈਸੇ ਕਢਾਉਣੇ ਆ, ਮੈਂ ਲਿਆਉਣਾ ਉਹਨੂੰ ਗਲੋਂ ਫੜ ਕੇ। ਬੇਫਿਕਰੇ ਹੋ ਕੇ ਜਾਓ ਤੁਸੀਂ।
ਉਹ ਹਾਂ ਸ਼ਾਹ, ਨਿਕਲੇ ਪੈਸੇ ਕਿ ਗੇੜੇ ਹੀ ਵੱਜਣ ਡਏ ਆ?
ਗੇੜੇ ਨਹੀਂ ਵੱਜਦੇ ਹੁਣ, ਅੱਜ ਆ ਪੈਸੇ ਦੇਣਾ ਹੋਊਗਾ ਵੀ ਬੋਰਡ ਥੱਲੇ, ਉਹ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ। ਆ ਤੈਨੂੰ ਵਿਖਾਉਣਾ ਸ਼ਾਹ ਦੀ ਪਾਵਰ ਅੱਜ।
ਉਹ ਵੇਖ ਲੈਨੇ ਸ਼ਾਹ ਤੇਰੀ ਪਾਵਰ ਹੀ, ਬਾਰਾਂ ਵੱਜਣ ਹੀ ਵਾਲੇ ਆ, ਪਰ ਗੰਗਾ ਗਈਆਂ ਹੱਡੀਆਂ ਨਹੀਂ ਮੁੜੀਆਂ ਕਦੀ।
ਕੋਈ ਨਹੀਂ, ਆ ਮੋੜ ਲਿਆਉਣੇ ਆ।
ਚੱਲ ਵੇਖ ਲੈਨੇ ਆ।
ਬੜੀ ਮਾੜੀ ਲੱਕੜ ਆਉਣ ਲੱਗ ਪਈ ਆ ਵੀ, ਅਜੇ ਵੀਹ ਸਾਲ ਨਹੀਂ ਹੋਏ ਮੰਜਾ ਬਣਾਏ ਨੂੰ ਤੇ ਟੁੱਟ ਵੀ ਗਿਆ।
ਸੁੱਖਿਆ ਘਰੇ ਹੀ ਆ?
ਉਹ ਆਹ ਭਾਨਾ ਜੀ, ਆ ਭਾਨਾ ਜੀ, ਕਿੱਥੇ ਭਾਲੀਏ ਤੈਨੂੰ, ਮੰਜਾ ਹੀ ਟੁੱਟ ਗਿਆ। ਇੱਟ ਫੜਾ।
ਇੱਟ ਮਾਰਨੀ ਮੇਰੇ?
ਉਹ ਬਹਿ ਨੂੰ, ਇੱਕ ਤੇ ਤੂੰ ਬਹਿ ਜੀ, ਇੱਕ ਤੇ ਮੈਂ ਬਹਿ ਜਾਊਂਗਾ।
ਮੈਂ ਇੱਥੇ ਇੱਟ ਤੇ ਬਹਿ ਕੇ ਬਾਰਾਂ ਟਾਣੀ ਨਹੀਂ ਖੇਡਣ ਆਇਆ ਤੇਰੇ ਨਾਲ, ਮੈਂ ਆਇਆ ਤੇਰੇ ਨਾਲ ਕੰਮ ਦੀ ਗੱਲ ਕਰਨ।
ਉਹ ਕੰਮ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਚਾਹ ਬਣਾਉਣਾ ਮੈਂ ਥੋੜ੍ਹੀ ਥੋੜ੍ਹੀ।
ਮੈਂ ਜੋਗੀ ਨਹੀਂ ਆ ਕਿ ਤੇਰੀਆਂ ਗੱਲਾਂ 'ਚ ਆ ਜਾਊਂਗਾ, ਮੈਂ ਸਭ ਸਮਝਦਾ ਤੈਨੂੰ।
ਉਹ ਭਰਾਵਾ ਮੇਰਾ ਫਰਜ਼ ਆ ਤੈਨੂੰ ਘਰ ਆਏ ਨੂੰ ਚਾਹ ਪੁੱਛਣੀ, ਬਾਕੀ ਤੂੰ ਸਮਝਦਾਰ ਆ ਤੇ ਤੇਰੀ ਮਰਜ਼ੀ।
ਸਮਝਦਾਰ ਤਾਂ ਮੈਂ ਹੈਗਾ ਵਾਂ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਪੱਲੇ ਤੇਰੇ ਕੱਖ ਨਹੀਂ ਆ, ਤਿਆਰ ਬਹਿਰ ਹੋ ਕੇ ਤੂੰ ਸਦਾ ਰਹਿਣਾ।
ਓਏ ਇਹ ਤੇ ਸ਼ੁਰੂ ਤੋਂ ਰੀਤ ਹੀ ਆ, ਜਿੰਨਾ ਬੰਦਾ ਘਰੋਂ ਨੰਗ ਹੋਵੇ ਓਨਾ ਬਾਹਰ ਤਿਆਰ ਹੋ ਕੇ ਰਹਿੰਦਾ ਵਾ। ਨਾਲੇ ਪੱਲੇ ਚਾਰ ਕੁ ਸਾਲ ਪਹਿਲਾਂ ਤੇਰੇ ਵੀ ਕੁਝ ਨਹੀਂ, ਤੂੰ ਵੀ ਆ ਟੌਟਪੁਣਾ ਕਰਕੇ ਕੋਠੀਆਂ ਪਾਈਆਂ ਵਾ, ਆਪੇ ਹੀ ਬੰਦਾ ਫੜਾ ਲੈਣਾ ਵਾ, ਆਪੇ ਹੀ ਛਡਾ ਲੈਣਾ ਵਾ। ਤੇਰਾ ਸੂਤਰ ਆ, ਤੂੰ ਮੁਰਗੀ ਫੜਦਾ ਕਿਸੇ ਦੇ ਰਾਹੀਂ, ਮੈਂ ਮੁਰਗੀ ਫੜਦਾ ਡਾਇਰੈਕਟ।
ਪਰ ਜਿਹੜੀ ਮੁਰਗੀ ਤੂੰ ਫੜੀ ਆ ਨਾ, ਉਹ ਮਰਨ ਵਾਲੀ ਹੋ ਗਈ। ਉਹ ਸ਼ਾਹ।
ਕੌਣ? ਉਹ ਸ਼ਾਹ ਤੇਰੇ ਕੋ ਵੀ ਪਹੁੰਚ ਗਿਆ ਯਾਰ ਬਦਲੇ।
ਉਹ ਆਂਦਾ ਹਜ਼ਾਰ ਵਾਲੀ ਗੱਲ ਸਾਰੇ ਪਿੰਡ 'ਚ ਉੱਡ ਗਈ ਆ, ਹੁਣ ਮੇਰਾ ਭਾਵੇਂ ਵੀਹ ਹਜ਼ਾਰ ਲੱਗ ਜੇ ਭਾਵੇਂ ਤੀਹ ਹਜ਼ਾਰ ਲੱਗ ਜੇ, ਉਹਦੇ ਕੋਈ ਹਜ਼ਾਰ ਕਢਾ ਕੇ ਛੱਡਣਾ ਵਾ। ਗੱਲ ਸਾਰੀ ਆ ਗਈ ਇੱਜ਼ਤ ਦੀ।
ਇਹਦਾ ਮਤਲਬ ਆਪਾਂ ਨੂੰ ਗੱਫੇ ਆਉਣ ਵਾਲੇ ਆ।
ਉਹ ਕਿੱਦਾਂ?
ਵੇਖ, ਸ਼ਾਹ ਵਰਗੀਆਂ ਜਜ਼ਬਾਤੀ ਸਾਮੀਆਂ ਰੋ ਰੋ ਦਾ ਨਹੀਂ ਆਉਂਦੀਆਂ, ਤੇ ਜੇ ਦਾ ਆਈ ਆ ਨਾ ਤੇ ਸੁੱਕੀ ਛੁੱਟ ਜੇ ਤੇ ਲਾਹਨਤ ਆ ਫਿਰ ਆਪਣੇ ਤੇ। ਕੰਮ ਤਾਂ ਆਪਾਂ ਇਹੋ ਕਰਨੇ ਆ, ਐਵੇਂ ਡੱਡੀਆਂ ਮੱਛੀਆਂ ਫੜਦੇ ਫਿਰਦੇ ਆ, ਜਦੋਂ ਵੇਲ ਮੱਛੀ ਦਾ ਆਈ ਆ ਤੇ ਰਗੜ ਦਈਏ।
ਤੇ ਕੀ ਪਲਾਨ ਹੈ ਤੇਰਾ ਫਿਰ?
ਪਲਾਨ ਮੇਰੇ ਦਿਮਾਗ 'ਚ ਦੋ ਆ ਗਏ।
ਪਰ ਆਪਣੇ ਕੋਲ ਟਾਈਮ ਹੈ ਨਹੀਂ। ਉਹ ਉਹ ਤਪਿਆ ਫਿਰਨ ਡਿਆ, ਉਹਦਾ ਕੋਈ ਪਤਾ ਨਹੀਂ ਕਿ ਹੁਣੇ ਇੱਥੇ ਆ ਜੇ।
ਤੇ ਚੰਗੀ ਗੱਲ ਆ, ਫਿਰ ਤੇ ਆਪਣਾ ਪਲਾਨ ਨੰਬਰ ਵਨ ਹੀ ਚੱਲ ਜੂਗਾ।
ਤੇ ਪਲਾਨ ਨੰਬਰ ਵਨ ਕੀ ਹੈ ਤੇਰਾ? ਆਹ ਤੇ ਹੋਈ ਨਾ ਗੱਲ।
ਪਰ ਉਹ 'ਚ ਮੈਨੂੰ ਤੇਰੀ ਲੋੜ ਪੈਣੀ ਆ,
ਮੈਂ ਬਿਲਕੁਲ ਹਾਜ਼ਰ ਹਾਂ ਤੇਰੇ ਨਾਲ।
ਫੋਨ ਫਾਨ ਕਰਨੇ ਪੈਣੇ ਆ।
ਮੈਂ ਨਾ ਚਾਰ ਚੁਫੇਰੇ ਘੁਮਾ ਦਾਂਗੇ।
ਆ ਜਾ ਫਿਰ।
ਉਹ ਸ਼ਾਹ ਆਇਆ ਨਹੀਂ, ਉਹ ਟਾਈਮ ਤੇ ਹੋ ਗਿਆ।
ਆਊਗਾ, ਹੈਗਾ ਟਾਈਮ ਅਜੇ ਆਊਗਾ।
ਨਹੀਂ ਨਹੀਂ ਨਹੀਂ, ਸ਼ਾਹ ਨੇ ਲੱਗਦਾ ਮਰ ਜਾਣਾ ਉਹਨੇ ਚਿਰ ਨੂੰ।
ਚੰਗਾ ਫਿਰ ਮੈਂ ਚੱਲਦਾ, ਕੀ ਪਤਾ ਇਹਦੇ ਪੈਸੇ ਨਿਕਲਣੇ ਕਿ ਨਹੀਂ ਨਿਕਲਣੇ, ਐਵੇਂ ਤੁਸੀਂ ਇਹਦਾ ਮਗਰ ਲੱਗੇ ਜੇ।
ਚੰਗਾ ਫਿਰ ਮੈਂ ਵੀ ਚੱਲਦਾ, ਮੇਰੇ ਦੱਸੇ ਕੇ ਪਹੁੰਚਿਆ।
ਲੈ ਸ਼ਾਹ, ਚੱਲ ਗਏ ਸਾਰੇ। ਤੈਨੂੰ ਕਿਹਾ ਸੂਰਜ ਇਧਰੋਂ ਇੱਧਰ ਚੜ ਜੂਗਾ, ਪਰ ਤੇਰੇ ਪੈਸੇ ਨਹੀਂ ਨਿਕਲਣੇ। ਅਜੇ ਵੀ ਬਹਿ ਜਾ ਕਿਤੇ ਟੇਕੇ।
ਹੈਂ, ਇਹ ਟਾਈਮ ਦੇ ਕੇ ਵੀ ਨਹੀਂ ਆਇਆ। ਮੈਂ ਬੰਦੇ ਇਕੱਠੇ ਕੀਤੇ, ਘਰੇ ਚੱਲਦਾ ਦੇ। ਹਾਂ, ਹੁਣ ਕਿਉਂ ਨਹੀਂ ਆਏ ਮੇਰੇ ਪੈਸੇ ਦੇਣ? ਹੁਣ ਤੇ ਮੈਂ ਕੋਲੋਂ ਹਜ਼ਾਰ ਦਿੱਤਾ ਸੀ ਨਾ।
ਓਏ ਆ ਕੀ ਕਰਤਾ ਈ ਓਏ? ਉਹ ਮੇਰਾ ਲੱਖਾਂ ਦਾ ਘੜਾ ਤੋੜਤਾ ਈ ਓਏ। ਹਾਏ ਹਾਏ ਓਏ ਮੇਰਾ ਘੜਾ।
ਕਿਹੜਾ ਲੱਖਾਂ ਦਾ? ਸੌ ਸੌ ਦੇ ਦਸ ਕਿੰਨੇ ਚਾਹੀਦੇ ਨਾਲ ਦੇ?
ਓਏ ਸੌ ਵਾਲਾ ਨਹੀਂ, ਉਹ ਇਤਿਹਾਸਕ ਕੜਾ ਹੀ ਏ, ਸੋਹਣੀ ਦਾ ਕੜਾ ਹੀ ਏ, ਸੋਹਣੀ ਦਾ। ਹਾਏ ਓਏ, ਓਏ ਉਹ ਕੱਚਾ ਕੜਾ ਹੀ, ਇਹ ਸੋਹਣੀ ਦਾ ਪੱਕਾ ਕੜਾ ਹੀ ਓਏ।
ਕਿਹੜੀ ਸੋਹਣੀ ਦਾ? ਉਹ ਤੇ ਨਾਲ ਹੀ ਲੈ ਕੇ ਡੁੱਬ ਗਈ।
ਇਹ ਸਾਡੀ ਦੂਰ ਦੀ ਦਾਦੀ ਨੇ ਲੁਕਾ ਲਿਆ ਸੀ, ਤਾਈਓ ਤੇ ਉਹ ਡੁੱਬੀ ਸੀ। ਓਏ ਇਹਨੂੰ ਤੇ ਮਿਊਜ਼ੀਅਮ ਵਾਲੇ ਮੰਗਦੇ ਰਹੇ, ਮੈਂ ਉਹਨਾਂ ਨੂੰ ਨਹੀਂ ਵੇਚਿਆ। ਅਸੀਂ ਕੋਈ ਜ਼ਮੀਨਾਂ ਨਹੀਂ ਬਚਾਈਆਂ, ਅਸੀਂ ਕੋਈ ਆਪਣਾ ਘਰ ਨਹੀਂ ਬਚਾਇਆ, ਅਸੀਂ ਤੇ ਇਹਨੂੰ ਬਚਾਇਆ ਸੀ। ਦੁਸ਼ਟਾ, ਤੂੰ ਇਹਨੂੰ ਵੀ ਤੋੜਤਾ ਹੀ ਓਏ। ਉਹ ਤੇਰਾ ਕਿਹੜੇ ਯੁੱਗ ਭਲਾ ਹੋਊਗਾ ਓਏ। ਆਇਓ ਮੇਰਾ ਘੜਾ।
ਓਏ ਆਹ ਗੱਲ ਨੂੰ ਕਿਹੜੇ ਪਾਸੇ ਲੈ ਗਿਆ ਵਾ?
ਆਏ
ਸ਼ਾਹ ਜੀ, ਗਲਤੀ ਤੁਹਾਡੀ ਵੀ ਆ। ਇਹਨੂੰ ਗਲੋਂ ਫੜ ਕੇ ਸਿੱਧਾ ਮੈਂ ਤੁਹਾਡੇ ਕੋਲ ਲਿਆਉਣ ਲੱਗਾ ਹਾਂ, ਤੁਹਾਡੇ ਕੋਲ ਉੱਥੇ ਦਸ ਮਿੰਟ ਜੇਰਾ ਨਹੀਂ ਹੋਇਆ।
ਉਹ ਜੇਰਾ ਕਰਕੇ ਹੀ ਆਇਆ ਵਾਂ, ਸਾਰੇ ਤੇ ਚਲ ਗਏ ਉੱਥੋਂ। ਨਾਲੇ ਹੁਣ ਪੈਸੇ ਲੈ ਕੇ ਕਿਹਨੂੰ ਵਿਖਾਉਣੇ ਉੱਥੇ? ਨਾਲੇ ਲੱਖਾਂ ਦਾ ਘੜਾ ਕੋਈ ਏਦਾਂ ਗੇਟਾਂ 'ਚ ਨਹੀਂ ਰੱਖਦਾ ਹੁੰਦਾ।
ਓਏ ਪਾਪੀਆ, ਮੈਨੂੰ ਕੀ ਪਤਾ ਸੀ ਤੂੰ ਇੰਨੀ ਤੇਜ਼ ਆਵੇਂਗਾ। ਮੈਂ ਤਾਂ ਧੋ ਕੇ ਆਪਣੇ ਘਰੇ ਰੱਖਿਆ ਸੀ, ਮੈਂ ਕਿਹੜਾ ਗਲੀ 'ਚ ਰੱਖਿਆ ਸੀ ਓਏ। ਮੈਂ ਤਾਂ ਅੱਜ ਮਿਊਜ਼ੀਅਮ ਵਾਲੇ ਸੱਦੇ ਆ, ਮੈਂ ਚੱਲ ਉਹਨਾਂ ਨੂੰ ਵੇਚ ਕੇ ਤੇ ਮੈਂ ਆਪਣੇ ਕਰਜ਼ੇ ਲਾਉਣਾ ਵਾ। ਤੂੰ ਤੇ ਮੈਨੂੰ ਘਾਹ ਜੋਗਾ ਵੀ ਨਹੀਂ ਛੱਡਿਆ ਓਏ। ਆਇਓ ਮੇਰਾ ਘੜਾ।
ਸੁੱਖੇ ਦਾ ਘਰ ਏ?
ਆਏ। ਹਾਂਜੀ, ਮੈਂ ਆ ਸੁੱਖਾ।
ਵੇਖੋ, ਅਸੀਂ ਬੰਬੇ ਮਿਊਜ਼ੀਅਮ ਤੋਂ ਆਏ ਆ। ਤੂੰ ਹੀ ਫੋਨ ਕੀਤਾ ਕਿ ਸੋਹਣੀ ਦਾ ਕੜਾ ਤੁਹਾਡੇ ਕੋਲ ਆ?
ਹਾਂਜੀ, ਆ ਪਿਆ ਜੀ।
ਆਹ ਤੇ ਟੁੱਟਾ ਆ, ਤੁਸੀਂ ਤੇ ਆਖਿਆ ਸਬੂਤਾ ਆ।
ਸਬੂਤਾ ਹੀ ਤੁਹਾਡੇ ਅੱਗੇ ਅੱਗੇ ਹੀ ਟੁੱਟਾ ਹੋਇਆ।
ਇੱਕ ਮਿੰਟ, let me check.
ਹੂੰ, ਹੈਗਾ ਤੇ ਸੋਹਣੀ ਦਾ ਘੜਾ ਹੀ ਆ। ਤੋੜਿਆ ਕਿੰਨੇ ਆ?
ਇੰਨੇ ਤੋੜਿਆ ਜੀ।
ਤੁਹਾਨੂੰ ਪਤਾ ਇਤਿਹਾਸਿਕ ਤੋੜਨ ਦੀ ਸਜ਼ਾ ਕਿੰਨੀ ਹੁੰਦੀ ਆ? ਹੁਣ ਸਾਰੀ ਉਮਰ ਜੇਲ੍ਹ 'ਚ ਧੱਕੇ ਖਾਓਗੇ।
ਵੇਖੋ ਜੀ, ਮੈਂ ਕਿਹੜਾ ਜਾਣ ਕੇ ਤੋੜਿਆ ਵਾ, ਮੈਂ ਤੇ ਬੂਹਾ ਹੀ ਖੋਲਿਆ ਵਾ ਤੇ ਇਹ ਗਾੜੀ ਪਿਆ ਟੁੱਟ ਗਿਆ ਵਾ।
ਭਾਵੇਂ ਜਾਣ ਕੇ ਤੋੜਿਆ ਭਾਵੇਂ ਆਪੇ ਟੁੱਟਾ ਹੋਵੇ, ਸਜ਼ਾ ਉਨੀ ਆ। ਲਾਓ ਤੇ ਫੋਨ, ਲੈ ਕੇ ਜਾਣਾ ਘੜੀਸ ਕੇ ਇਹਨਾਂ ਨੂੰ।
ਅਫਸਰੋ, ਮੈਂ ਆ ਪਿੰਡ ਦਾ ਮੋਤਬਾਰ ਬੰਦਾ, ਇਹ ਆ ਪਿੰਡ ਦੇ ਇੱਜ਼ਤਦਾਰ ਬੰਦੇ। ਆਪਾਂ ਬਹੁਤਾ ਇਹਨਾਂ ਨੂੰ ਜਲੀਲ ਨਹੀਂ ਹੋਣ ਦੇਣਾ। ਗਲਤੀ ਇਹਨਾਂ ਕੋਲ ਜ਼ਰੂਰ ਹੋਈ ਆ, ਪਰ ਜਿਹੜੀ ਵੀ ਗਲਤੀ ਹੋਈ ਹੈ ਨਾ, ਉਹਦਾ ਬਹਿ ਕੇ ਕੋਈ ਹੱਲ ਕੱਢੀਏ, ਜਿਹੜਾ ਇਹ ਚਾਰ ਦੀਵਾਰੀ 'ਚ ਗੱਲ ਸਾਰੀ ਮੁੱਕ ਜੇ।
ਤੁਸੀਂ ਬੰਦੇ ਸਮਝਦਾਰ ਲੱਗਦੇ ਜੇ। ਵੇਖੋ, ਅਸੀਂ ਆਏ ਜੇ ਬੰਬਿਓਂ, ਸਾਡਾ ਆਉਣ ਜਾਣ ਦਾ ਫਲਾਈਟ ਦਾ ਕਿਰਾਇਆ ਦੇ ਦਿਓ, ਅਸੀਂ ਚੱਲ ਜਾਂਗੇ। ਬਾਕੀ ਆਹ ਗਰੀਬ ਦਾ ਜ਼ਰੂਰ ਸੋਚਿਓ ਜਿਹੜਾ ਲੱਖਾਂ ਦਾ ਨੁਕਸਾਨ ਹੋ ਗਿਆ। ਆਹ ਬੈਗ 'ਚ ਅਸੀਂ ਲੱਖਾਂ ਰੁਪਏ ਲਿਆਂਦੇ ਸੀ ਇਹਨੂੰ ਦੇਣ ਲਈ।
ਓਏ ਇਹ ਤਾਂ ਬੰਦਾ ਆਪਣਾ ਹੀ ਆ, ਤੁਹਾਡੇ ਸਾਹਮਣੇ ਵੀਹ ਹਜ਼ਾਰ ਰੁਪਈਆ ਇਹਦੇ ਹੱਥ ਤੇ ਰੱਖ ਦਿੰਨੇ ਆ।
ਉਹ ਮੈਂ ਨਹੀਂ ਲੈਣਾ ਵੀਹ ਹਜ਼ਾਰ, ਲੱਖਾਂ ਦਾ ਮੇਰਾ ਘੜਾ ਟੁੱਟ ਗਿਆ ਵਾ।
ਤੇ ਹੋਰ ਕੀ ਲੈਣਾ ਤੂੰ?
ਇੱਕੀ ਹਜ਼ਾਰ ਕਰੋ, ਨਾਲ ਇੱਕ ਸਿਲੰਡਰ ਕਰੋ ਤੇ ਦੋ ਚੁੱਲ੍ਹੇ ਕਰੋ।
ਹੋ ਜਾਣਗੇ ਜਦੋਂ ਕਹਿ ਤਾ ਨਾ। ਸ਼ਾਹ ਜੀ, ਇਹਨਾਂ ਨੂੰ ਤੋਰੋ, ਰੁਪਈਆ ਵੀਹ ਹਜ਼ਾਰ ਰੱਖੋ ਇਹਨਾਂ ਦੇ ਹੱਥ ਤੇ। ਤੁਹਾਨੂੰ ਪਤਾ ਇਹਨਾਂ ਦੀ ਫਲੈਟ ਦਾ ਕੰਮ, ਇਹਨਾਂ ਦੂਰ ਜਾਣਾ ਵਾ।
ਹੁਣ ਤੇ ਮੇਰੇ ਕੋਲ ਦਸ ਹਜ਼ਾਰ ਹੀ ਆ ਇਸ ਟਾਈਮ।
ਲਿਆਓ ਜਿੰਨੇ ਵੀ ਹੈਗੇ ਮੈਨੂੰ ਫੜਾਓ, ਬਾਕੀ ਜਾ ਕੇ ਤੁਸੀਂ ਡੇਰੇ ਤੋਂ ਲਿਆਓ। ਅੱਜ ਇਹਨਾਂ ਦਾ ਸਾਰਾ ਕੰਮ ਨਿਬੇੜ ਕੇ ਜਾਣਾ ਆਪਾਂ।
ਬਾਕੀ ਤੂੰ ਨਿਬੇੜ ਕੇ ਆਈ, ਮੈਂ ਬਾਕੀ ਤੇਰੇ ਪੈਸੇ ਘਰ ਪਹੁੰਚਾ ਦੂੰਗਾ।
ਕੋਈ ਗੱਲ ਨਹੀਂ, ਤੁਸੀਂ ਬੇਫਿਕਰੇ ਹੋ ਕੇ ਜਾਓ, ਆਪੇ ਹਿਸਾਬ ਕਿਤਾਬ ਕਰ ਲੈਣਾ ਮੈਂ ਇਹਨਾਂ ਨਾਲ।
ਹਾਂ ਸ਼ਾਹ, ਤੈਨੂੰ ਕਿਹਾ ਸੀ ਨਾ ਬਹਿ ਜਾ ਟੇਕੇ, ਹਜ਼ਾਰ ਵਾਲਾ ਘੁੱਟ ਭਰ ਲੈਂਦਾ ਚੰਗਾ ਰਹਿੰਦਾ। ਆ ਲੱਖਾਂ ਵਾਲੇ ਏਡੇ ਵੱਡੇ ਘੁੱਟ ਨਹੀਂ ਤੇਤੋਂ ਭਰੇ ਜਾਣੇ।
ਘੁੱਟ ਤੇ ਪੁੱਤ ਮੈਂ ਤੇਰਾ ਭਰੂੰਗਾ, ਨਿਗਾਹ ਜਾ ਤੂੰ ਮੇਰੀ।
ਲੈ ਵੀ ਆਪਣਾ ਪਲਾਨ ਨੰਬਰ ਵਨ ਹੀ ਕੰਮ ਕਰ ਗਿਆ ਜੀ।
ਤੇ ਵੈਸੇ ਪਲਾਨ ਨੰਬਰ ਦੋ ਕੀ ਸੀ ਤੇਰਾ?
ਤੈਨੂੰ ਸਾਰੇ ਭੇਤ ਹੁਣੇ ਦੇ ਦਾਂ? ਅਜੇ ਤੇ ਬੜੀਆਂ ਤਗੜੇ ਤਗੜੀਆਂ ਗੇਮਾਂ ਪੈਣੀਆਂ ਵਾ, ਪੈਸੇ ਕੱਢ ਪਹਿਲਾਂ।
ਤੇਰੇ ਨਾਲ ਹਿਸਾਬ ਕਿਤਾਬ ਕਰਦਾ ਬਾਅਦ ਚ, ਪਹਿਲਾਂ ਮੁੰਡਿਆਂ ਨੂੰ ਤੋਰ ਲਾਂ। ਪੁੱਤ ਆਹ ਫੜ ਤੂੰ ਪੰਦਰਾਂ ਸੌ ਆ ਲੈ ਛੋਟੇ ਰੁਪਈਆ ਬਾਰਾਂ ਸੌ ਤੂੰ ਵੀ।
ਮੈਨੂੰ ਬਾਰਾਂ ਸੌ ਹੀ?
ਤੇਰੀ ਐਕਟਿੰਗ ਬਹੁਤ ਕੱਚੀ ਸੀ, ਜੇ ਸਾਰੀ ਗੇਮ ਤੇਰੇ ਸਿਰ ਤੇ ਹੁੰਦੀ ਨਾ, ਤੂੰ ਸਾਰਿਆਂ ਨੂੰ ਫਸਾ ਦੇਣਾ ਸੀ। ਜਾਓ ਜਾ ਕੇ ਮੌਜਾਂ ਮਾਜਾਂ ਕਰੋ।
ਇਹਦੇ 'ਚ ਪੈਸੇ ਪੂਸੇ ਪਾਏ ਕਦੀ ਕਿ ਤੁਸੀਂ ਮੰਜਣ ਵੇਚਦੇ 'ਚ ਬੱਸਾਂ 'ਚ?
ਉਹ ਗੁਰੂਆ, ਇਹ ਚ ਬਿਸਕੁਟ ਹੀ ਆ।
ਬਿਸਕੁਟ ਆ?
ਆਹੋ।
ਬਣਾਈਏ ਫਿਰ ਚਾਹ ਥੋੜ੍ਹੀ ਥੋੜ੍ਹੀ ਨਾਲ।
ਬਣਾ ਲਓ।
ਉਹ ਕੋਈ ਸ਼ਰਮ ਨੂੰ ਹੱਥ ਮਾਰ, ਮੁੰਡੇ ਆਪਣੇ ਆ, ਢਾਈ ਘਰ ਤੇ ਡੈਣ ਵੀ ਛੱਡ ਦਿੰਦੀ ਆ, ਕਿਹੜੇ ਕੰਮਾਂ 'ਚ ਪਿਆ ਤੂੰ?
ਉਹ ਸ਼ਰਮ ਵਾਲੀ ਕਾਹਦੀ ਗੱਲ ਯਾਰ, ਚਾਹ ਲਈ ਤੇ ਆਖਿਆ ਆ।
ਜੇ ਜਿੱਦ ਕਰਨ ਡਿਆ ਫਿਰ ਬਣਾ ਲਾ ਇਹਨਾਂ ਲਈ। ਮੈਂ ਤੇ ਚੱਲਿਆ ਹੀ ਫਿਰ, ਮੇਰੇ ਕੋਲ ਤੇ ਇਹਨਾਂ ਅੱਖਾਂ ਨਾਲ ਇਹਨਾਂ ਦੀ ਬਰਬਾਦੀ ਵੇਖੀ ਨਹੀਂ ਹੋ ਜਾਣੀ।
ਮੈਂ ਬਸ ਪੰਜ ਮਿੰਟ 'ਚ ਆਇਆ, ਤੁਸੀਂ ਇੱਥੇ ਬਹੋ।
ਠੀਕ ਆ।
ਠੀਕ ਆ।
ਜੈ ਨਾਥਾਂ ਦੀ, ਜੈ ਨਾਥਾਂ ਦੀ।